ਪਵਨ ਢੰਡ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਸਾਰਾ ਪ੍ਰੋਗਰਾਮ ਆਯੋਜਿਤ ਹੋਇਆ ਹੈ, ਤੇ ਸਟੇਜ ਤੇ ਬੈਠੀ ਲੀਡਰਸ਼ਿਪ ਤੇ ਸ਼ਹਿਰ ਨਿਵਾਸੀਓ, ਅੱਜ ਢੰਡ ਸਾਹਿਬ ਨੇ ਇਹ ਪ੍ਰੋਗਰਾਮ ਆਯੋਜਿਤ ਕੀਤਾ ਹੈ। ਦਾਸ ਨੂੰ ਵੀ 95 ਮੈਂਬਰੀ ਕਮੇਟੀ ਦਾ ਮੈਂਬਰ ਬਣਾਇਆ, ਵਰਕਿੰਗ ਕਮੇਟੀ ਮੈਂਬਰ ਹੈ, ਜਿਹਨੇ ਪਾਰਟੀ ਫਾਰਮ ਤੇ ਕੰਮ ਕਰਨਾ ਹੈ। ਉਹ ਵੀ ਬੜੇ ਆਪਣੇ ਸ਼ਹਿਰ ਲਈ ਮਾਣ ਦੀ ਗੱਲ ਹੈ। ਉੱਥੇ ਵੱਡੀ ਗੱਲ ਇਹ ਹੈ ਕਿ ਆਪਣਾ ਸਰਦਾਰ ਤੀਰਥ ਸਿੰਘ ਮਾਹਲਾ ਜੀ ਨੂੰ ਕੋਰ ਕਮੇਟੀ ਦਾ ਮੈਂਬਰ ਬਣਾਇਆ ਹੈ। ਕੋਰ ਕਮੇਟੀ ਦੇ ਮੈਂਬਰ ਬਣਨ ਤੇ ਤੁਸੀਂ ਇਹ ਸਮਝੋ ਕਿ ਆਪਣੇ ਸ਼ਹਿਰ ਨੂੰ ਇੱਕ ਨੁਮਾਇੰਦਗੀ ਮਿਲ ਗਈ। ਹੁਣ ਤੱਕ ਆਪਣੇ ਐਮਐਲਏ ਸਾਹਿਬ ਤਾਂ ਰਹੇ ਹੈ, ਲੇਕਿਨ ਸਟੇਟ ਦੇ ਵਿੱਚ ਕੋਈ ਬਹੁਤ ਵੱਡਾ ਅਹੁਦਾ, ਸਰਕਾਰ ਬਣਾਉਣ ਦੇ ਵਿੱਚ ਆਪਣਾ ਰੋਲ ਬਹੁਤ ਵੱਡਾ ਰਿਹਾ ਹੈ। ਸੁਖਬੀਰ ਜੀ ਨੂੰ ਜਿਤਾਉਣ ਦੇ ਵਿੱਚ 30-30, 24-24 ਹਜ਼ਾਰ ਵੋਟ ਆਪਣੇ ਹਲਕੇ 'ਚ ਵੱਧਦੀ ਰਹੀ ਹੈ, ਲੇਕਿਨ ਕੋਈ ਸਟੇਟ ਦਾ ਵੱਡਾ ਅਹੁਦਾ ਬਾਘੇ ਪੁਰਾਣੇ ਦੇ ਹਿੱਸੇ ਨਹੀਂ ਆਇਆ। ਉਸ ਤੋਂ ਬਿਨਾਂ ਵੀ ਆਪਾਂ ਬੇਸ਼ੱਕ ਬਹੁਤ ਕੰਮ ਕਰਾਏ ਹੈ, ਸ਼ਹਿਰ ਦਾ ਬਹੁਤ ਵੱਡਾ ਵਿਕਾਸ ਕਰਾਇਆ, ਲੇਕਿਨ ਵੱਡੀ ਗੱਲ ਇਹ ਹੈ ਕਿ ਕੋਰ ਕਮੇਟੀ ਦਾ ਮੈਂਬਰ ਇਹਨਾਂ ਨੂੰ ਬਣਾਇਆ ਗਿਆ ਹੈ। ਭਵਿੱਖ ਦੇ ਵਿੱਚ ਪ੍ਰਮਾਤਮਾ ਆਪਣੀ ਸਰਕਾਰ ਬਣਾਵੇ, ਹਾਲਾਤ ਬਣਦੇ ਜਾ ਰਹੇ ਹੈ। ਬੇਸ਼ੱਕ ਪੱਤਰਕਾਰ ਵੀਰ ਬੈਠੇ ਹੈ, ਆਪਣਾ ਆਪਸੀ ਰਾਜੀਨਾਮਾ ਵੀ ਅਕਾਲੀ ਦਲ ਦਾ, ਜਿਹੜੇ ਰੁੱਸਿਆ ਉਹਨਾਂ ਦਾ ਵੀ ਹੋਣਾ ਹੈ ਤੇ ਭਾਰਤੀ ਜਨਤਾ ਪਾਰਟੀ ਦਾ ਵੀ ਆਪਣੇ ਨਾਲ ਗੱਠਜੋੜ, ਇਹ ਇੱਕ ਅਟੁੱਟ ਸਜਾਈ ਆ ਹੋਣਾ ਹੈ। ਤੇ 2027 ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾਣਾ ਹੈ ਕਿ ਸਰਕਾਰ ਉਹ ਸ਼੍ਰੋਮਣੀ ਅਕਾਲੀ ਦਲ ਦੀ ਬਣਨੀ ਹੈ ਤੇ ਜਿਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰਨੀ ਹੈ। ਪਰਮਾਤਮਾ ਇਹ ਦਿਨ ਲੈ ਕੇ ਆਵੇ, ਤੁਹਾਡੇ ਸਾਰਿਆਂ ਦਾ ਜਿੱਥੇ ਮਾਣ ਵਧੂਗਾ, ਤੁਹਾਡਾ ਖੂਨ ਵਧੂਗਾ, ਉੱਥੇ ਅੱਗੇ ਵੀ ਆਪਾਂ ਆਪਦੀ ਪੂਰੀ ਜ਼ਿੰਦਗੀ ਸ਼ਹਿਰ ਨੂੰ ਬਿਹਤਰ ਸੁੰਦਰ ਬਣਾਉਣ ਦੇ ਵਿੱਚ ਲਾਈ ਹੈ। ਐਸੇ ਕੰਮ ਕਰਾਏ ਹੈ ਕਿ ਮਾਣ ਮਹਿਸੂਸ ਹੁੰਦਾ ਹੈ ਕਿ ਬਾਘੇ ਪੁਰਾਣੇ ਦਾ ਮਾਸਟਰ ਪਲਾਨ ਬਣਿਆ, ਮੋਗੇ ਤੇ ਕੋਟਕਪੂਰੇ ਦਾ ਬਾਅਦ ਦੇ ਵਿੱਚ ਬਣਿਆ ਸੀ। ਜਿਹੜੇ ਕੋਈ ਕੰਮ ਰਹਿ ਗਏ ਉਹ ਵੀ ਕਰਾਵਾਂਗੇ, ਸ਼ਹਿਰ ਨੂੰ ਹੋਰ ਸੁੰਦਰ ਬਣਾਵਾਂਗੇ। ਤੁਹਾਡੇ ਕੋਈ ਨਿੱਜੀ ਕੰਮ ਹੈ ਉਹ ਕਰਾਵਾਂਗੇ, ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ। ਮੈਂ ਤਾਂ ਇਹੀ ਅਰਦਾਸ ਬੇਨਤੀ ਕਰਦਾ ਕਿ ਕੋਈ ਵੀ ਸਾਥੀ ਜੇ ਕੋਈ ਆਪਣੇ ਤੋਂ ਰੁੱਸਿਆ ਜਾਂ ਕਿਸੇ ਤਰ੍ਹਾਂ ਸਮਾਂ ਆ ਗਿਆ, ਆਪਾਂ ਉਹਨੂੰ ਮਨਾ ਕੇ ਆਪਣੇ ਨਾਲ ਜੋੜੀਏ ਤੇ ਪਾਰਟੀ ਦੀ ਚੜ੍ਹਦੀ ਕਲਾ ਦੇ ਵਿੱਚ ਆਪਾਂ ਯੋਗਦਾਨ ਪਾਈਏ। ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਆਪਾਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੰਜਾਬ ਭਰ 'ਚ ਵੀ ਆਪਣੀ ਕਈ ਜਗ੍ਹਾ ਡਿਊਟੀ ਲਾਈ ਹੈ ਤੇ ਭਵਿੱਖ 'ਚ ਵੀ ਜਿੱਥੇ ਵੀ ਲਾਉਣਗੇ, ਆਪਾਂ ਉਹਨਾਂ ਦੀ ਡਿਊਟੀ ਤੇ ਪੂਰੀ ਤਨਦੇਹੀ ਦੇ ਨਾਲ ਕੰਮ ਕਰੀਏ। ਧੰਨਵਾਦ।
ਇਹ ਸ਼ਹਿਰ ਦੇ ਬਹੁਤ ਹੀ ਇਮਾਨਦਾਰ ਵਿਅਕਤੀ ਸ਼੍ਰੀ ਬਾਲਕ੍ਰਿਸ਼ਨ ਬਾਲੀ ਜੀ, ਸਾਬਕਾ ਪ੍ਰਧਾਨ ਨਗਰ ਕੌਂਸਲ, ਨਵ ਨਿਯੁਕਤ ਹੋਏ ਮੈਂਬਰ ਵਰਕਿੰਗ ਕਮੇਟੀ ਸ਼੍ਰੋਮਣੀ ਅਕਾਲੀ ਦਲ ਅਤੇ ਉਹਨਾਂ ਦੇ ਨਾਲ ਬਹੁਤ ਹੀ ਆਦਰ ਤੇ ਸਤਿਕਾਰਯੋਗ, ਬਹੁਤ ਹੀ ਸੀਨੀਅਰ ਸਰਦਾਰ ਅਮਰਜੀਤ ਸਿੰਘ ਜੀ ਮਾਣੂਕੇ ਸਾਹਿਬ, ਚੇਅਰਮੈਨ ਸਾਹਿਬ, ਉਹਨਾਂ ਦੇ ਨਾਲ ਹੁਣੇ ਹੁਣੇ ਨਾਮਜ਼ਦ ਹੋਏ ਮੈਂਬਰ ਵਰਕਿੰਗ ਕਮੇਟੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰ ਕਮੇਟੀ ਮੈਂਬਰ ਸੁਖ ਹਰਪ੍ਰੀਤ ਸਿੰਘ ਜੀ ਰੋਡੇ ਅਤੇ ਇਸ ਸ਼ਹਿਰ ਦੇ ਬਹੁਤ ਹੀ ਸਿਰਕੱਢ ਆਗੂ ਬਰਾੜ ਸਾਹਿਬ, ਮੇਰੇ ਸਾਹਮਣੇ ਬੈਠੇ ਹੋਏ, ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲਵਾਂ ਬੜਾ ਲੰਮਾ ਸਮਾਂ ਲੱਗੂ। ਸਾਰੇ ਹੀ ਤੁਸੀਂ ਮੇਰੇ ਸਿਰ ਦਾ ਤਾਜ ਹੋ, ਸਾਰੀਆਂ ਹੀ ਮੋਹਤਬਰ ਸ਼ਖਸੀਅਤਾਂ। ਅਤੇ ਉਸ ਤੋਂ ਪਹਿਲਾਂ ਦਾਸ ਨੂੰ ਕੋਰ ਕਮੇਟੀ ਦੇ ਵਿੱਚ ਥਾਂ ਦਿੱਤੀ ਗਈ।